ਜਿਸ ਕੈ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਹੇ ਵਾਹਿਗੁਰੂ, ਹੇ ਪਰਮਾਤਮਾ, ਜਿਸ ਦੇ ਸਿਰ ਉੱਤੇ ਤੂੰ ਆਪਣਾ ਹੱਥ ਰੱਖ ਲੈਂਦਾ, ਫਿਰ ਕੋਈ ਵੀ ਦੁੱਖ ਹੈ ਜਿਹੜਾ ਉਸ ਨੂੰ ਸਤਾ ਨਹੀਂ ਸਕਦਾ, ਕੋਈ ਵੀ ਦੁੱਖ ਹੈ ਜਿਹੜਾ ਉਸ ਨੂੰ ਤੰਗ ਨਹੀਂ ਕਰ ਸਕਦਾ ਤੇ ਇਨਸਾਨ ਫਿਰ ਆਨੰਦਮਈ ਜ਼ਿੰਦਗੀ ਬਤੀਤ ਕਰਦਾ ਹੈ। ਤਾਂ ਅੱਜ ਆਪਾਂ ਦੁੱਖ ਨੂੰ ਦੂਰ ਕਿਵੇਂ ਕਰ ਸਕਦੇ ਹਾਂ, ਦੁੱਖ ਨੂੰ ਦੂਰ ਕਰਨ ਦਾ ਰਸਤਾ ਕਿਵੇਂ ਲੱਭ ਸਕਦੇ ਹਾਂ ਤੇ ਇਹ ਜਿਹੜਾ ਸਾਡਾ ਜਿਹੜਾ ਸਮਾਂ ਹੈ, ਜਿਹੜਾ ਕਾਲ ਜਿਹੜਾ ਦੇ ਵਿੱਚ ਕਾਲ ਦੇ ਵਿੱਚ ਜਿਹੜਾ ਅਸੀਂ ਬੀਤ ਰਹੇ ਹਾਂ, ਇਸ ਤੋਂ ਆਪਾਂ ਨਿਜਾਤ ਕਿਵੇਂ ਪਾ ਸਕਦੇ ਹਾਂ, ਇਸ ਨੂੰ ਅਸੀਂ ਜਿੱਤ ਕਿਵੇਂ ਸਕਦੇ ਹਾਂ, ਇਸ ਦੇ ਵਿੱਚ ਅਸੀਂ ਸਫਲ ਕਿਵੇਂ ਹੋ ਸਕਦੇ ਹਾਂ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜਾ ਹੀ ਸੋਹਣਾ ਦੱਸਿਆ। ਇੱਕ ਗੱਲ ਤਾਂ ਸਾਨੂੰ ਮੰਨਣੀ ਪਊਗੀ, ਜੇ ਅਸੀਂ ਵਾਹਿਗੁਰੂ ਦਾ ਨਾਮ ਸੁਣਨ ਦੇ ਵਿੱਚ ਸਾਨੂੰ ਆਨੰਦ ਨਹੀਂ ਆ ਰਿਹਾ ਤਾਂ ਸਮਝ ਲੈਣਾ ਵੀ ਅਸੀਂ ਰੋਗੀ ਤਾਂ ਅਸੀਂ ਬਿਮਾਰ ਹਾਂ। ਜਿਵੇਂ ਕਿ ਇੱਕ ਆਮ ਇਨਸਾਨ ਨੂੰ ਜਦੋਂ ਉਸਦੀ ਖੁਰਾਕ ਘੱਟ ਜਾਂਦੀ ਹੈ ਜਾਂ ਉਸਨੂੰ ਕੋਈ ਚੰਗਾ ਲੱਗਣੋਂ ਹਟ ਜਾਂਦਾ ਹੈ, ਰੋਟੀ ਚੰਗੀ ਲੱਗਣੋਂ ਹਟ ਜਾਂਦੀ ਹੈ ਜਾਂ ਹੋਰ ਜਿਹੜੇ ਖਾਣ ਵਾਲੇ ਪਦਾਰਥ ਉਹ ਚੰਗੇ ਲੱਗਣੋਂ ਹਟ ਜਾਂਦੇ ਹੈ, ਤਾਂ ਅਸੀਂ ਇਹ ਸਮਝ ਲੈਂਦੇ ਹਾਂ ਵੀ ਇਹ ਇਨਸਾਨ ਹੈ ਜਿਹੜਾ ਬਿਮਾਰ ਹੈ। ਪਰ ਉਸ ਦੇ ਵਿੱਚ ਉਸਦਾ ਸਰੀਰ ਹੈ ਜਿਹੜਾ ਉਹ ਬਿਮਾਰ ਹੁੰਦਾ, ਪਰ ਮਨ ਕਦੋਂ ਬਿਮਾਰ ਹੁੰਦਾ ਇਹ ਅਸੀਂ ਕਦੇ ਨਹੀਂ ਸੋਚਿਆ, ਨਾ ਅਸੀਂ ਆਪ ਸੋਚਿਆ, ਨਾ ਅਸੀਂ ਆਪਣੇ ਬੱਚਿਆਂ ਖਾਤਰ ਕਦੇ ਸੋਚਿਆ। ਤਾਂ ਮਨ ਜਦੋਂ ਬਿਮਾਰ ਹੁੰਦਾ, ਸਮਝ ਲੈਣਾ ਜਦੋਂ ਤੁਹਾਨੂੰ ਪਰਮਾਤਮਾ ਦਾ ਨਾਮ ਲੈਣ ਦੇ ਵਿੱਚ ਆਨੰਦ ਨਹੀਂ ਆਉਂਦਾ, ਪਰਮਾਤਮਾ ਦਾ ਨਾਮ ਸੁਣਨ ਦੇ ਵਿੱਚ ਆਨੰਦ ਨਹੀਂ ਆਉਂਦਾ, ਸਮਝ ਲੈਣਾ ਮਨ ਬਿਮਾਰ ਹੈ। ਤੇ ਮਨ ਨੂੰ ਫਿਰ ਭੁੱਖ ਨਹੀਂ ਲੱਗਦੀ। ਭੁੱਖ ਕਿਉਂ ਨਹੀਂ ਲੱਗਦੀ? ਕਿਉਂਕਿ ਮਨ ਬਿਮਾਰ ਹੈ। ਤੇ ਜਦੋਂ ਭੁੱਖ ਲੱਗਦੀ ਹੈ ਉਸ ਪਰਮਾਤਮਾ ਦੇ ਨਾਮ ਦੀ, ਤਾਂ ਸਮਝ ਲੈਣਾ ਫਿਰ ਮਨ ਹੈ ਜਿਹੜਾ ਉਹ ਤੰਦਰੁਸਤ ਹੈ। ਤੇ ਜੇ ਮਨ ਤੰਦਰੁਸਤ ਹੈ ਤਾਂ ਫਿਰ ਉਸਨੂੰ ਕੋਈ ਵੀ ਜਿਹੜਾ ਦੁੱਖ ਹੈ ਉਹ ਹਰਾ ਨਹੀਂ ਸਕਦਾ। ਤੇ ਜੇ ਮਨ ਰੋਗੀ ਹੈ ਤਾਂ ਫਿਰ ਉਸਨੂੰ ਛੋਟਾ ਜਿਹਾ ਵੀ ਕੋਈ ਦੁੱਖ ਆ ਗਿਆ ਤਾਂ ਉਹ ਹਰਾ ਲੈਂਦਾ। ਤਾਂ ਅਸੀਂ ਜਿਹੜਾ ਸਾਡਾ ਸਰੀਰ ਹੈ ਉਹ ਛਿਨ ਛਿਨ ਕਰਕੇ ਥੋੜ੍ਹੇ ਥੋੜ੍ਹੇ ਸਮਿਆਂ ਦੇ ਵਿੱਚ ਸਾਡਾ ਜਿਹੜਾ ਸਰੀਰ ਹੈ ਇਹ ਕਾਲ ਦੇ ਵਿੱਚ ਬੀਤਦਾ ਜਾ ਰਿਹਾ, ਪਰ ਇਸ ਨੂੰ ਅਸੀਂ ਸਫਲ ਬਣਾਉਣਾ ਹੈ। ਸਫਲ ਬਣਾ ਕੇ ਹੀ ਅਸੀਂ ਆਨੰਦ 'ਚ ਰਹਿ ਸਕਦੇ ਹਾਂ ਅਤੇ ਦੁੱਖਾਂ ਤੋਂ ਦੂਰ ਜਾ ਸਕਦੇ ਹਾਂ। ਦੁੱਖ ਸਾਨੂੰ ਫਿਰ ਸਾਡੇ ਨੇੜੇ ਨਹੀਂ ਆ ਸਕਦਾ। ਪਰ ਇਸ ਤੱਕ ਪਹੁੰਚਣ ਦੇ ਲਈ ਸਾਨੂੰ ਇੱਕ ਰਸਤੇ ਦੀ ਜ਼ਰੂਰਤ ਹੈ, ਇੱਕ ਪਰਮਾਰਥ ਦਾ ਜਿਹੜਾ ਰਸਤਾ ਹੁੰਦਾ ਹੈ ਉਸ ਦੀ ਜ਼ਰੂਰਤ ਹੈ। ਉਹ ਇਹਦੇ ਵਿੱਚ ਪਹੁੰਚਣ ਦੇ ਲਈ, ਇਸ ਰਸਤੇ ਦੀ ਪੌੜੀ ਚੜ੍ਹਨ ਦੇ ਲਈ ਸਾਨੂੰ ਸ਼ੁਰੂ ਦੇ ਵਿੱਚ ਸੰਘਰਸ਼ ਵੀ ਕਰਨਾ ਪੈਂਦਾ ਹੈ, ਮਨ ਨਾਲ ਲੜਨਾ ਵੀ ਪੈਂਦਾ ਹੈ, ਕਿਉਂਕਿ ਕਈ ਵਾਰ ਸਾਡਾ ਮਨ ਹੈ ਸੁਣਦਾ ਨਹੀਂ, ਪਰ ਅਸੀਂ ਸੁਣਦੇ ਰਹਿਣਾ ਉਸ ਪਰਮਾਤਮਾ ਦਾ ਨਾਮ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਇੱਕ ਇਹੋ ਜਿਹਾ ਇੱਕ ਸੱਜਣ ਆਇਆ, ਤਾਂ ਉਹ ਕਹਿੰਦੇ ਮੈਨੂੰ ਪਰਮਾਰਥ ਦਾ ਰਸਤਾ ਦੱਸੋ, ਉਸ ਪਰਮਾਤਮਾ ਨਾਲ ਮਿਲਣ ਦਾ ਰਸਤਾ ਦੱਸੋ, ਇਸ ਕਾਲ ਨੂੰ ਜਿੱਤਣ ਦਾ ਰਸਤਾ ਦੱਸੋ। ਤਾਂ ਭਾਈ ਵੀਰ ਸਿੰਘ ਜੀ ਸਨ ਜਿਹੜੇ ਕਿ ਉਹ ਬਾਹਰ ਆਪਣੇ ਘਰ ਤੋਂ ਬਾਹਰ ਸੈਰ ਕਰਨ ਗਏ ਹੋਏ ਸਨ। ਤਾਂ ਉੱਥੇ ਉਸ ਵਿਅਕਤੀ ਨੇ ਪੁੱਛ ਲਿਆ ਕਿ ਮੈਂ ਤੁਹਾਡੇ ਤੋਂ ਸਿਰਫ ਇੰਨਾ ਹੀ ਪੁੱਛਣਾ ਹੈ ਕਿ ਇਸ ਸਮੇਂ ਨੂੰ ਆਪਾਂ ਕਿਵੇਂ ਜਿੱਤ ਸਕਦੇ ਹਾਂ, ਆਪਾਂ ਪਰਮਾਰਥ ਦੇ ਰਸਤੇ 'ਤੇ ਕਿਵੇਂ ਪੈ ਸਕਦੇ ਹਾਂ, ਦੁੱਖਾਂ ਤੋਂ ਅਸੀਂ ਦੂਰ ਕਿਵੇਂ ਹੋ ਸਕਦੇ ਹਾਂ। ਤਾਂ ਭਾਈ ਵੀਰ ਸਿੰਘ ਜੀ ਨੇ ਫਿਰ ਉਸ ਨੂੰ ਸਮਝਾਇਆ, ਕਹਿੰਦੇ ਜਿਹੜਾ ਇਹ ਸਮਾਂ ਹੈ ਇਹ ਛਿਨ ਛਿਨ ਕਰਕੇ ਹੌਲੀ ਹੌਲੀ ਹੈ ਜਿਹੜਾ ਉਹ ਬੀਤਦਾ ਜਾ ਰਿਹਾ, ਬੀਤਦਾ ਜਾ ਰਿਹਾ ਹੈ। ਪਰ ਜੇ ਅਸੀਂ ਇਸ ਸਮੇਂ ਨੂੰ ਸਫਲ ਬਣਾ ਲਿਆ ਤਾਂ ਸਮਝ ਲੈਣਾ ਸਾਡਾ ਜੀਵਨ ਹੈ ਉਹ ਸਫਲ ਹੋ ਗਿਆ, ਤੇ ਜੇ ਇਸ ਨੂੰ ਅਸੀਂ ਸਫਲ ਨਹੀਂ ਬਣਾਇਆ ਤਾਂ ਸਮਝ ਲੈਣਾ ਫਿਰ ਅਸੀਂ ਦੁੱਖਾਂ ਦੇ ਜਾਲ ਦੇ ਵਿੱਚ ਘਿਰ ਗਏ। ਤਾਂ ਇਸ ਨੂੰ ਬਚਣ ਦੇ ਲਈ ਸਾਨੂੰ ਕਰਨਾ ਤਾਂ ਕਰਨਾ ਕੀ ਪੈਣਾ। ਜਿਵੇਂ ਜਿਵੇਂ ਦਿਨੋਂ ਦਿਨ ਸਾਡੀ ਜਿਵੇਂ ਜਿਵੇਂ ਸਮਾਂ ਚੱਲਦਾ ਜਾ ਰਿਹਾ ਹੈ, ਉਵੇਂ ਉਵੇਂ ਕਾਲ ਹੈ ਜਿਹੜਾ ਬੀਤਦਾ ਜਾ ਰਿਹਾ। ਇਸ ਕਾਲ ਬੀਤ ਦੇ ਨਾਲ ਛਿਨ ਛਿਨ ਕਰਕੇ ਜਿਹੜਾ ਹੈ ਸਾਡਾ ਸਰੀਰ ਵੀ ਹੈ ਇਹ ਘਟਦਾ ਜਾ ਰਿਹਾ। ਅਸੀਂ ਮੌਤ ਵੱਲ ਹੈ ਜਿਹੜਾ ਵੱਧਦੇ ਜਾ ਰਹੇ ਹਾਂ। ਪਰ ਮੌਤ ਨੂੰ ਜਿੱਤਣ ਦੇ ਲਈ, ਜੀਵਨ ਨੂੰ ਸਫਲ ਬਣਾਉਣ ਦੇ ਲਈ ਫਿਰ ਸਾਨੂੰ ਸਿਮਰਨ ਕਰਨ ਦੀ ਜ਼ਰੂਰਤ ਹੈ। ਸਿਮਰਨ ਕੀ ਹੁੰਦਾ ਹੈ? ਉਸ ਪਰਮਾਤਮਾ ਦੀ ਯਾਦ। ਭਾਵ ਜਦੋਂ ਪਰਮਾਤਮਾ ਤੁਹਾਨੂੰ ਯਾਦ ਹੈ, ਵਾਹਿਗੁਰੂ ਤੁਹਾਨੂੰ ਯਾਦ ਹੈ, ਫਿਰ ਉਹ ਜਿਹੜਾ ਕਾਲ ਹੈ ਉਹ ਅਸੀਂ ਬੀਤਦਾ ਨਹੀਂ, ਉਹ ਕਾਲ ਸਾਡਾ ਫਿਰ ਸਫਲ ਹੁੰਦਾ ਜਾਂਦਾ ਹੈ। ਭਾਵ ਉਸ ਕਾਲ ਨੂੰ ਅਸੀਂ ਜਿੱਤ ਲੈਂਦੇ ਹਾਂ, ਕਿਉਂਕਿ ਉਹਦੇ ਵਿੱਚ ਫਿਰ ਸਾਡਾ ਜੀਵਨ ਹੈ ਉਹ ਸਫਲ ਹੋ ਜਾਂਦਾ। ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਆਨੰਦ ਆਉਣ ਲੱਗ ਜਾਂਦਾ, ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਖੁਸ਼ੀ ਮਹਿਸੂਸ ਹੋਣ ਲੱਗ ਜਾਂਦੀ ਹੈ। ਜਿਵੇਂ ਜਿਵੇਂ ਅਸੀਂ ਉਸ ਵਾਹਿਗੁਰੂ ਦੀ ਯਾਦ ਨੂੰ ਅੰਦਰ ਵਸਾ ਲੈਂਦੇ ਹਾਂ, ਹਿਰਦੇ ਦੇ ਵਿੱਚ ਵਸਾ ਲੈਂਦੇ ਹਾਂ। ਤਾਂ ਭਾਈ ਵੀਰ ਸਿੰਘ ਜੀ ਨੇ ਜਦੋਂ ਉਸ ਨੂੰ ਦੱਸਿਆ ਕਿ ਜੇ ਅਸੀਂ ਜਿਹੜਾ ਕਾਲ ਹੈ ਜਿਹੜਾ ਬੀਤਦਾ ਜਾ ਰਿਹਾ ਹੈ, ਜੇ ਅਸੀਂ ਉਸ ਨੂੰ ਸਫਲ ਬਣਾਉਣਾ ਸਿੱਖ ਲਿਆ ਉਸ ਦੀ ਯਾਦ ਦੇ ਵਿੱਚ, ਤਾਂ ਸਮਝ ਲੈਣਾ ਸਾਡਾ ਜੀਵਨ ਹੈ ਜਿਹੜਾ ਉਹ ਸਫਲ ਹੋ ਗਿਆ। ਫਿਰ ਸਾਨੂੰ ਕੋਈ ਵੀ ਜਿਹੜਾ ਦੁੱਖ ਹੈ ਉਹ ਹਰਾ ਨਹੀਂ ਸਕਦਾ।
ਹੁਣ ਇਸ ਵਾਸਤੇ ਸਾਨੂੰ ਵਾਹਿਗੁਰੂ ਦੀ ਯਾਦ ਚਾਹੀਦੀ। ਤਾਂ ਸਾਧ ਸੰਗਤ ਜੀ, ਸ਼ੁਰੂ ਸ਼ੁਰੂ ਦੇ ਵਿੱਚ ਜਿਵੇਂ ਹੁਣ ਨਵਾਂ ਸਾਲ ਚੜ੍ਹਿਆ ਹੈ, ਤਾਂ ਜੇ ਸਾਨੂੰ ਵਾਹਿਗੁਰੂ ਦੀ ਯਾਦ ਨਹੀਂ ਹੁੰਦੀ ਤਾਂ ਸਾਡੀ ਮਦਦ ਸਾਡਾ ਮੋਬਾਈਲ ਜ਼ਰੂਰ ਕਰ ਸਕਦਾ ਹੈ। ਉਹ ਕਿਵੇਂ ਕਰ ਸਕਦਾ ਹੈ? ਤਾਂ ਉਹਦੇ ਵਿੱਚ ਕੀ ਹੈ, ਤੁਸੀਂ ਲਾਈਵ gurbani kirtan ਲਾ ਲਓ ਜਾਂ ਕੋਈ ਵੀ ਪਾਠ ਲਾ ਲਓ, ਚਾਹੇ ਤੁਹਾਡਾ ਸੁਣਨ ਨੂੰ ਮਨ ਨਹੀਂ ਕਰਦਾ, ਪਰ ਤੁਸੀਂ ਉਸਨੂੰ ਬਿਲਕੁਲ ਲਾਈਟ ਜਿਹੀ ਆਵਾਜ਼ ਕਰਕੇ ਜੇਬ ਦੇ ਵਿੱਚ ਪਾ ਕੇ ਆਪਣਾ ਕੰਮ ਕਰਦੇ ਜਾਓ। ਜੋ ਕੰਮ ਤੁਸੀਂ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਉਹ ਕਰਦੇ ਜਾਓ। ਤੁਸੀਂ ਦੇਖਣਾ ਕੋਈ ਨਾ ਕੋਈ ਸ਼ਬਦ ਹੈ ਸਾਨੂੰ ਜ਼ਰੂਰ ਟੱਚ ਕਰੇਗਾ, ਕੋਈ ਨਾ ਕੋਈ ਸ਼ਬਦ ਹੈ ਜਿਹੜਾ ਹਿਰਦੇ 'ਚ ਹੌਲੀ ਹੌਲੀ ਵਸਣ ਲੱਗੇਗਾ। ਜਿਵੇਂ ਵਸਣ ਲੱਗੇਗਾ, ਸਮਝ ਲੈਣਾ ਅਸੀਂ ਜਿਹੜੀ ਹੈ ਸਾਡੇ 'ਤੇ ਅਕਾਲ ਪੁਰਖ ਦੀ ਹੈ ਮਿਹਰ ਹੋਣ ਲੱਗ ਗਈ। ਤਾਂ ਇੱਥੋਂ ਤੱਕ ਪਹੁੰਚਣ ਦੇ ਲਈ ਸਾਨੂੰ ਹੈ ਜਿਹੜਾ ਸੰਘਰਸ਼ ਹੈ ਕਰਦੇ ਰਹਿਣਾ ਚਾਹੀਦਾ ਹੈ। ਕਈ ਵਾਰ ਮਨ ਜਿਹੜਾ ਹੈ ਉਹ ਇਸ ਤਰ੍ਹਾਂ ਕਰੇਗਾ ਵੀ ਛੱਡ ਯਾਰ, ਕਿਉਂ ਐ ਵੀ ਸਮਝ ਤਾਂ ਆਉਂਦੀ ਨਹੀਂ, ਬੰਦ ਕਰ ਦਿਓ। ਨਹੀਂ ਬੰਦ ਕਰਨਾ, ਬਸ ਲਾਈਟ ਜਿਹੀ ਆਵਾਜ਼ ਕਰਕੇ ਜਦੋਂ ਵੀ ਮਨ ਦੇ ਵਿੱਚ ਕੋਈ ਘਟੀਆ ਵਿਚਾਰ ਆਉਣ, ਕੋਈ ਵੀ ਘਟੀਆ ਚੀਜ਼ਾਂ ਆਉਣ, ਉਦੋਂ ਉਸਦਾ ਜਿਹੜਾ ਹੈ ਸਿਮਰਨ ਹੈ, ਸਿਮਰਨ ਲਾ ਲਓ ਵਾਹਿਗੁਰੂ ਦਾ, ਚਾਹੇ ਲਾਈਵ gurbani kirtan ਲਾ ਲਓ ਜੋ ਦਰਬਾਰ ਸਾਹਿਬ ਤੋਂ ਆਪਣੇ ਮੋਬਾਇਲ 'ਤੇ ਚੱਲਦਾ ਰਹਿੰਦਾ ਹੈ, ਉਹ ਲਾ ਲਓ। ਜਦੋਂ ਅਸੀਂ ਉਹ ਲਾਉਣਾ ਸਿੱਖ ਗਏ ਤਾਂ ਸਮਝ ਲੈਣਾ ਵਾਹਿਗੁਰੂ ਦੀ ਯਾਦ ਸਾਨੂੰ ਕਦੇ ਨਾ ਕਦੇ, ਕਦੇ ਨਾ ਕਦੇ, ਜਦੋਂ ਸ਼ਬਦ ਕਦੇ ਕੰਨਾਂ ਵਿੱਚ ਪਵੇਗਾ, ਕਦੇ ਕੰਮ ਦੇ ਵਿੱਚ ਹੋਵਾਂਗੇ, ਕਦੇ ਫਿਰ ਕੰਨਾਂ 'ਚ ਪਵੇਗਾ, ਤਾਂ ਵਾਹਿਗੁਰੂ ਦੀ ਜਿਹੜੀ ਯਾਦ ਹੈ ਉਹ ਸਾਨੂੰ ਆਉਣ ਲੱਗ ਜੂਗੀ। ਜਦੋਂ ਵਾਹਿਗੁਰੂ ਦੀ ਯਾਦ ਸਾਨੂੰ ਆਉਣ ਲੱਗ ਗਈ, ਹਿਰਦੇ 'ਚ ਸਾਡੇ ਵਸਣ ਲੱਗ ਗਈ, ਸਮਝ ਲੈਣਾ ਦੁੱਖਾਂ ਦਾ ਅਸੀਂ ਨਾਸ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਪਰਮਾਤਮਾ ਦਾ ਹੱਥ ਹੈ ਸਾਡੇ ਸਿਰ 'ਤੇ ਹੋਣਾ ਸ਼ੁਰੂ ਹੋ ਜਾਊਗਾ ਅਤੇ ਜਿਹੜਾ ਮਨ ਹੈ ਇਹਦੇ ਜਿਹੜੇ ਰੋਗ ਹੈ ਉਹ ਦੂਰ ਹੋਣ ਲੱਗ ਜਾਣਗੇ। ਜਿੰਨਾ ਚਿਰ ਮਨ ਰੋਗੀ ਹੈ ਓਨਾ ਚਿਰ ਸਾਨੂੰ ਦੁੱਖ ਰਹਿਣਗੇ ਰਹਿਣਗੇ, ਅਸੀਂ ਦੁੱਖਾਂ ਤੋਂ ਦੂਰ ਨਹੀਂ ਕਰ ਸਕਦੇ। ਤਾਂ ਦੁੱਖਾਂ ਨੂੰ ਦੂਰ ਕਰਨ ਦਾ ਜਿਹੜਾ ਸਭ ਤੋਂ ਵਧੀਆ ਰਸਤਾ ਹੈ ਉਸ ਪਰਮਾਤਮਾ ਦੀ ਯਾਦ ਆਪਣੇ ਹਿਰਦੇ 'ਚ ਵਸਾਉਣੀ। ਉਹ ਯਾਦ ਵਸਾਉਣ ਵਾਸਤੇ ਪਹਿਲਾਂ ਸਾਨੂੰ ਸੰਘਰਸ਼ ਹੈ ਜਿਹੜਾ ਜ਼ਰੂਰ ਕਰਨਾ ਪਊਗਾ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਚਾਹੇ ਇੱਕ ਮਿੰਟ ਤੋਂ ਸ਼ੁਰੂ ਕਰੋ, ਰੋਜ਼ ਦੀ ਇੱਕ ਮਿੰਟ ਉਸ ਵਾਹਿਗੁਰੂ ਦੀ ਯਾਦ ਕਰੋ, ਉਸ ਦੀ ਯਾਦ ਤੋਂ ਬਾਅਦ ਉਹਦੀ ਅਰਦਾਸ ਕਰੋ ਵੀ ਪਰਮਾਤਮਾ ਤੇਰਾ ਬੜਾ ਲੱਖ ਲੱਖ ਸ਼ੁਕਰਾਨਾ ਹੈ ਜਿਹੜਾ ਇੱਕ ਮਿੰਟ ਹੈ ਤੂੰ ਮੈਨੂੰ ਉਸ ਪਰਮਾਤਮਾ ਦੀ ਜਿਹੜੀ ਯਾਦ ਮੇਰੇ ਹਿਰਦੇ 'ਚ ਜਿਹੜੀ ਵਸਾ ਦਿੱਤੀ, ਇੰਨਾ ਮੈਨੂੰ ਕੀਮਤੀ ਸਮਾਂ ਜਿਹੜਾ ਉਹ ਦਿੱਤਾ।
ਫਿਰ ਹੌਲੀ ਹੌਲੀ ਦੋ ਮਿੰਟ, ਤਿੰਨ ਮਿੰਟ, ਹੌਲੀ ਹੌਲੀ ਤਾਂ ਉਹ ਜਿਹੜਾ ਜਦੋਂ ਮਨ ਹੈ, ਇਸ ਮਨ ਨੂੰ ਉਸ ਦੀ ਭੁੱਖ ਲੱਗਣ ਲੱਗ ਜੂਗੀ, ਸਮਝ ਲੈਣਾ ਫਿਰ ਦੁੱਖ ਹੈ ਜਿਹੜੇ ਉਹ ਦੂਰ ਹੋਣ ਲੱਗ ਜਾਣਗੇ। ਤਾਂ ਉਸ ਵਿਅਕਤੀ ਨੇ ਜਿਹੜਾ ਪੁੱਛਿਆ ਵੀ ਜਿਹੜਾ ਪਰਮਾਰਥ ਦਾ ਰਸਤਾ ਹੈ ਉਹ ਰਸਤਾ ਮੈਨੂੰ ਦੱਸ ਦਿਓ, ਉਸ ਵਾਹਿਗੁਰੂ ਦੀ ਖੁਸ਼ੀਆਂ ਲੈਣ ਦਾ ਰਸਤਾ। ਤਾਂ ਭਾਈ ਵੀਰ ਸਿੰਘ ਜੀ ਨੇ ਦੱਸ ਦਿੱਤਾ ਉਹਨਾਂ ਨੂੰ ਕਿ ਵਾਹਿਗੁਰੂ ਦੀ ਯਾਦ ਆਪਣੇ ਹਿਰਦੇ 'ਚ ਵਸਾ ਲਓ, ਉਸਦਾ ਸਿਮਰਨ ਜਿਵੇਂ ਜਿਵੇਂ ਉਹਦੀ ਯਾਦ ਤੁਸੀਂ ਉਸਨੂੰ ਕਰਦੇ ਜਾਓਗੇ, ਸਮਝ ਲੈਣਾ ਜਿਹੜਾ ਅਕਾਲ ਹੈ ਜਿਹੜਾ ਬੀਤਦਾ ਜਾ ਰਿਹਾ ਔਰ ਇਸ ਦੇ ਵਿੱਚ ਸਾਡੀ ਜਿਹੜੀ ਉਮਰ ਹੈ ਜਿਹੜੀ ਛਿਨ ਛਿਨ ਕਰਕੇ ਘਟਦੀ ਜਾ ਰਹੀ ਹੈ। ਜਿਵੇਂ ਇੱਕ ਘੜੇ ਦੇ ਵਿੱਚ ਛੋਟੀ ਜਿਹਾ ਸੁਰਾਖ ਕਰ ਦਈਏ ਤਾਂ ਉਹ ਤੁਬਕ ਤੁਬਕ ਕਰਕੇ ਪਾਣੀ ਉਹਦਾ ਘਟਦਾ ਜਾ ਰਿਹਾ, ਉਵੇਂ ਸਾਡੇ ਜੀਵਨ ਦੇ ਵਿੱਚ ਹੈ ਸਾਡੀ ਉਮਰ ਹੈ ਘਟਦੀ ਜਾ ਰਹੀ ਹੈ ਔਰ ਇਸ ਘਟਦੀ ਉਮਰ ਦੇ ਵਿੱਚ ਅਸੀਂ ਆਪਣੇ ਜੀਵਨ ਨੂੰ ਸਫਲ ਕਰਨਾ ਹੈ, ਆਨੰਦ 'ਚ ਲਿਆਉਣਾ ਹੈ। ਫਿਰ ਸਾਨੂੰ ਮੌਤ ਦਾ ਜਿਹੜਾ ਡਰ ਵੀ ਨਾ ਰਵੇ ਅਤੇ ਸਾਰੇ ਦੁੱਖ ਹੈ ਸਾਨੂੰ ਫਿਰ ਸਾਨੂੰ ਹਰਾ ਨਹੀਂ ਸਕਦੇ। ਤਾਂ ਇਸ ਵਾਸਤੇ ਸਾਨੂੰ ਵਾਹਿਗੁਰੂ ਦੀ ਯਾਦ, ਉਸ ਅਕਾਲ ਪੁਰਖ ਦੀ ਯਾਦ ਸਾਨੂੰ ਆਪਣੇ ਹਿਰਦੇ 'ਚ ਵਸਾਉਣੀ ਪਊਗੀ। ਉਹਦੇ ਵਾਸਤੇ ਫਿਰ ਜੇ ਸਾਨੂੰ ਵਾਹਿਗੁਰੂ ਯਾਦ ਨਹੀਂ ਆਉਂਦਾ, ਆਪਣਾ ਮੋਬਾਇਲ ਨੂੰ ਤੋਂ ਆਪਣੇ ਮੋਬਾਇਲ ਤੋਂ ਜਿਹੜਾ ਹੈ ਕੀਰਤਨ ਜਾਂ ਕੋਈ waheguru simran ਹੈ ਲਾ ਕੇ ਆਪਣੀ ਜੇਬ ਦੇ ਵਿੱਚ ਪਾ ਲਓ ਅਤੇ ਹੌਲੀ ਲਾਈਟਲੀ ਲਾਈਟਲੀ ਜਿਹੜਾ ਉਹ ਚੱਲਦਾ ਜਾਵੇ। ਜਿਵੇਂ ਜਿਵੇਂ ਤੁਹਾਡੇ ਨੇੜੇ ਕਦੇ ਦੁੱਖ ਆਊਗਾ ਤਾਂ ਤੁਹਾਨੂੰ ਉਹ ਵਾਹਿਗੁਰੂ ਦਾ ਜਦੋਂ ਨਾਮ, ਉਹ ਪੋਜ਼ੀਟਿਵ ਵਾਈਬਸ ਜਦੋਂ ਸਾਨੂੰ ਸੁਣਨਗੀਆਂ ਤਾਂ ਦੁੱਖਾਂ ਦਾ ਨਾਸ ਵੀ ਜ਼ਰੂਰ ਹੋਊਗਾ। ਤਾਂ ਭਾਈ ਵੀਰ ਸਿੰਘ ਜੀ ਕਹਿੰਦੇ ਉਹ ਵਿਅਕਤੀ ਉਹ ਤੋਂ ਬਾਅਦ ਕਦੇ ਨਹੀਂ ਆਇਆ। ਕਹਿੰਦੇ ਉਹਨੂੰ ਫਿਰ ਰਸਤਾ ਜਿਹੜਾ ਉਹ ਪਤਾ ਲੱਗ ਗਿਆ ਸੀ ਕਿ ਜਿਵੇਂ ਜਿਵੇਂ ਵਾਹਿਗੁਰੂ ਦੀ ਜਿਹੜੀ ਯਾਦ ਹੈ ਉਹ ਹਿਰਦੇ 'ਚ ਵਸਣ ਲੱਗ ਗਈ, ਫਿਰ ਜਿਹੜਾ ਆਨੰਦ ਹੈ, ਖੁਸ਼ੀ ਹੈ, ਖੇੜਾ ਹੈ, ਉਹ ਜ਼ਿੰਦਗੀ ਦੇ ਵਿੱਚ ਬਣ ਜਾਣਾ ਅਤੇ ਜੀਵਨ ਵੀ ਸਫਲ ਹੋ ਜਾਣਾ। ਤਾਂ ਜੇ ਸਾਨੂੰ ਕੋਈ ਦੁੱਖ ਹੈ, ਦੁੱਖ ਨੂੰ ਹਰਾਉਣ ਦਾ ਅਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦਾ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦੇ ਲਈ ਵਾਹਿਗੁਰੂ ਨੂੰ ਆਪਣੇ ਹਿਰਦੇ 'ਚ ਵਸਾ ਲਓ। ਇਹ ਜਿਹੜਾ ਵਾਹਿਗੁਰੂ ਹੈ ਇਹ ਪਾਣੀ 'ਚ ਮਧਾਣੀ ਨਹੀਂ, ਇਹ ਉਸ ਰਿੜਕਣੇ 'ਚ ਮਧਾਣੀ ਲਾਈ ਹੈ ਜਿੱਥੋਂ ਮੱਖਣ ਨਿਕਲਣਾ ਹੀ ਨਿਕਲਣਾ ਹੈ। ਸਮਾਂ ਲੱਗ ਸਕਦਾ ਕਿਸੇ ਨੂੰ ਕੋਈ ਹੈ, ਜਦੋਂ ਕਹਿੰਦੇ ਹੁੰਦੇ ਆ ਮੱਖਣ ਆਪਾਂ ਕੱਢਦੇ ਹਾਂ ਤਾਂ ਜਦੋਂ ਉਹਦਾ ਸਹੀ ਟੈਂਪਰੇਚਰ ਹੁੰਦਾ, ਭਾਵ ਨਾ ਜ਼ਿਆਦਾ ਠੰਡਾ ਹੋਵੇ ਨਾ ਉਹ ਜ਼ਿਆਦਾ ਗਰਮ ਹੋਵੇ, ਉਹਦੇ ਵਿੱਚ ਆਪਾਂ ਮਧਾਣੀ ਲਾ ਦਿੰਦੇ ਹਾਂ ਤਾਂ ਫਿਰ ਘਿਓ ਨਿਕਲ ਜਾਂਦਾ। ਜੇ ਉਹ ਜ਼ਿਆਦਾ ਠੰਡਾ ਹੋ ਗਿਆ ਤਾਂ ਵੀ ਘਿਓ ਨਹੀਂ ਨਿਕਲਦਾ, ਜਾਂ ਉਹ ਜ਼ਿਆਦਾ ਗਰਮ ਹੋ ਗਿਆ ਤਾਂ ਵੀ ਨਹੀਂ ਜਿਹੜਾ ਘਿਓ ਨਹੀਂ ਨਿਕਲਦਾ, ਤਾਂ ਜਦੋਂ ਉਹਨੂੰ ਸਹੀ ਟੈਂਪਰੇਚਰ ਮਿਲ ਗਿਆ ਤਾਂ ਉਹ ਘਿਓ ਨਿਕਲ ਜਾਂਦਾ। ਐਸੇ ਤਰ੍ਹਾਂ ਅਸੀਂ ਜਦੋਂ ਜਿਵੇਂ ਜਿਵੇਂ ਅਸੀਂ waheguru simran ਕਰਦੇ ਜਾਵਾਂਗੇ ਤਾਂ ਉਹ ਸਾਡੀ ਹੈ ਜਿਹੜੀ ਮਧਾਣੀ ਹੈ, ਵਾਹਿਗੁਰੂ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਮਧਾਣੀ ਹੈ ਸਾਡੀ ਰਿੜਕਣੇ 'ਚ ਪਾਈ ਹੋਈ ਹੈ, ਉੱਥੋਂ ਘਿਓ ਨਿਕਲਣਾ। ਬਸ ਟੈਂਪਰੇਚਰ ਸਹੀ ਹੋਣ ਦੀ ਲੋੜ ਹੈ, ਭਾਵ ਸਮਾਂ ਜਦੋਂ ਸਹੀ ਆ ਗਿਆ ਉਸ ਦੀ ਕਿਰਪਾ ਸਾਡੇ 'ਤੇ ਹੋਣੀ ਹੋਣੀ ਹੈ। ਇਹ ਪਾਣੀ 'ਚ ਮਧਾਣੀ ਨਹੀਂ, ਇਹ ਉਸ ਰਿੜਕਣੇ 'ਚ ਮਧਾਣੀ ਹੈ ਜਿਸ ਦੇ ਵਿੱਚੋਂ ਘਿਓ ਨਿਕਲਣਾ ਹੀ ਨਿਕਲਣਾ ਹੈ। ਇਹ ਵਿਸ਼ਵਾਸ ਜਦੋਂ ਸਾਡੇ ਅੰਦਰ ਬਣ ਗਿਆ, ਬਸ ਵਾਹਿਗੁਰੂ ਦੀ ਯਾਦ ਆਪਣੇ ਹਿਰਦੇ 'ਚ ਵਸਾ ਲਓ, ਫਿਰ ਕੋਈ ਵੀ ਕੰਮ ਕਰੋਗੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋਗੇ। ਵਾਹਿਗੁਰੂ ਆਪ ਨਾਲ ਸਹਾਈ ਹੋਊਗਾ ਅਤੇ ਕਿਸੇ ਪਾਸੋਂ ਕੋਈ ਡਰ ਨਹੀਂ ਹੋਊਗਾ ਜ਼ਿੰਦਗੀ ਦੇ ਵਿੱਚ। ਇਹ ਉਸ ਵਾਹਿਗੁਰੂ ਦੇ ਵਿੱਚ ਤਾਕਤ ਹੈ ਜਿਹੜੀ ਜਦੋਂ ਇਨਸਾਨ ਨੂੰ ਜਦੋਂ ਉਸ 'ਤੇ ਵਿਸ਼ਵਾਸ ਹੋ ਜਾਂਦਾ ਹੈ ਤਾਂ ਫਿਰ ਉਸ ਦੀ ਬਖਸ਼ਿਸ਼ ਵੀ ਸਮਝ ਲੈਣੋਂ ਹੋਣ ਲੱਗ ਜਾਂਦੀ ਹੈ। ਤਾਂ ਦੁੱਖਾਂ ਨੂੰ ਦੂਰ ਕਰਨ ਦਾ ਸਭ ਤੋਂ ਸੌਖਾ ਅਤੇ ਸਭ ਤੋਂ ਵਧੀਆ ਜਿਹੜਾ ਰਸਤਾ ਹੈ ਉਹ ਇਹ ਹੈ ਕਿ ਵਾਹਿਗੁਰੂ ਦੀ ਯਾਦ ਆਪਣੇ ਹਿਰਦੇ 'ਚ ਵਸਾ ਲਓ ਅਤੇ ਜ਼ਿੰਦਗੀ ਦੇ ਵਿੱਚ ਜੋ ਵੀ ਕੰਮ ਤੁਹਾਨੂੰ ਔਖਾ ਲੱਗਦਾ ਹੈ ਸੌਖਾ ਹੋ ਜਾਊਗਾ ਆਪਣੇ ਆਪ ਜਦੋਂ ਉਹਦੀ ਯਾਦ ਆਪਣੇ ਹਿਰਦੇ 'ਚ ਵਸ ਗਈ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।